ਸਤਿ ਸ਼੍ਰੀ ਅਕਾਲ ਦੋਸਤੋ, PB ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਇਸ ਵੇਲੇ ਅਸੀਂ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਜਿਹੜੇ ਬੁਰਜ ਟਹਿਲਦਾਸ ਤੇ ਬੰਨ ਬੰਨ ਜਿਹੜਾ ਖੋ- ਬੰਨ ਨੂੰ ਖਾਰਾ ਪੈਂਦਾ ਸੀ, ਉਸ ਦੇ ਮੱਦੇਨਜ਼ਰ ਇੱਥੋਂ ਪੱਥਰਾਂ ਦੀ ਸੇਵਾ ਜਾ ਰਹੀ ਹੈ ਔਰ ਨਿਰੰਤਰ ਸੇਵਾ ਚੱਲ ਰਹੀ ਹੈ। ਆਹ ਮੇਰੇ ਪਿੱਛੇ ਤੁਸੀਂ ਤਸਵੀਰ 'ਚ ਦੇਖ ਰਹੇ ਹੋ, ਸਾਰੇ ਸੇਵਾਦਾਰ ਵੀਰ ਅਲੱਗ-ਅਲੱਗ ਪਿੰਡਾਂ ਤੋਂ, ਨੰਗਲ ਜੱਟਾਂ ਤੋਂ ਹੋ ਗਿਆ, ਹੋਰ ਕਈ ਪਿੰਡਾਂ ਤੋਂ ਵੀ ਹੈਗੇ। ਸਾਰਿਆਂ ਨਾਲ ਤੁਹਾਡੀ ਆਪਾਂ ਗੱਲਬਾਤ ਜ਼ਰੂਰ ਕਰਾਵਾਂਗੇ ਕਿ ਦੇਖੋ ਕਿਵੇਂ ਨਿਰੰਤਰ ਸੇਵਾ ਚੱਲ ਰਹੀ ਹੈ, ਆਪਣੀਆਂ ਟਰਾਲੀਆਂ ਲੈ ਕੇ ਪਹੁੰਚੇ ਹੋਏ ਆ। ਆਓ ਇਹਨਾਂ ਨਾਲ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਚਰਨਜੀਤ ਸਿੰਘ, ਪਿੰਡ ਮੱਲਪੁਰ ਅੜਕਾਂ। ਸਾਡੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸਰਪੰਚ ਸਰਦਾਰ ਦਲਾਵਰ ਸਿੰਘ ਜੀ ਅੜਕ। ਪਹਿਲਾਂ ਅਸੀਂ ਧੈਂਗੜਪੁਰ ਬੰਨ੍ਹ ਤੇ ਵੱਡੀ ਪੱਧਰ 'ਤੇ ਟਰਾਲੀਆਂ ਲੈ ਕੇ, ਫਿਰ ਮਿਰਜ਼ਾਪੁਰ ਜੀ, ਉਸ ਤੋਂ ਬਾਅਦ 'ਚ ਅਸੀਂ ਬੁਰਜ ਟਹਿਲਦਾਸ ਵਾਸਤੇ ਗਏ। ਉੱਥੇ ਘੱਟੋ ਘੱਟ ਅਸੀਂ ਪੱਚੀ ਟਰਾਲੀਆਂ ਮਿੱਟੀ ਦੀਆਂ ਅਸੀਂ ਪਿੰਡ ਬੀਰੋਵਾਲ ਤੋਂ ਲੈ ਕੇ ਆਏ ਹਾਂ। ਤੋਂ ਸਾਡੇ ਜਿਹੜੀ ਸਾਨੂੰ ਸੇਵਾ ਭੇਜੀ ਆ ਇਹਦੇ ਨਾਲ ਟਰਾਲੀਆਂ ਵਾਸਤੇ, ਸੋ ਕਿਰਨ ਚਾਹਲ ਪਤਨੀ ਪਵਨ ਚਾਹਲ ਯੂਕੇ ਤੇ ਫਿਰ ਉਹਨਾਂ ਦੇ ਪਰਿਵਾਰ ਪਿੰਡ ਅੜਕ ਪਰਿਵਾਰ ਵੱਲੋਂ ਇਹਨਾਂ ਨੇ ਸਾਨੂੰ ਸੇਵਾ ਭੇਜੀ ਆ। ਸੋ ਵੱਡਾ ਧੰਨਵਾਦ ਕਰਦੇ ਇਹਨਾਂ ਦਾ। ਤੇ ਨਾਲ ਹੀ ਸ- ਸਾਧ ਸੰਗਤ ਜੀ, ਆਨੰਦਗੜ੍ਹ ਕਿਲ੍ਹੇ ਵਾਲੇ ਕਾਰਸੇ ਵਾਲੇ ਬਾਬੇ ਸਤਨਾਮ ਸਿੰਘ ਜੀ, ਜੋ ਅਸੀਂ ਉੱਥੇ ਬੰਨ੍ਹ ਤੇ ਪਹੁੰਚੇ ਸੀ, ਉਹਨਾਂ ਨੇ ਅਰਦਾਸ ਕੀਤੀ ਕਿ ਜਿਹੜਾ ਇਹ ਇਲਾਕੇ ਦੇ ਸੰਗਤਾਂ ਵੱਲੋਂ ਪੂਰਨ ਉਹਨਾਂ ਨੂੰ ਜ਼ੋਰ ਪਾਇਆ ਕਿ ਬਾਬਾ ਜੀ ਆਪ ਤੁਸੀਂ ਕਮਾਂਡ ਸੰਭਾਲੋ। ਬਾਬਾ ਜੀ ਨੇ ਕਮਾਂਡ ਸੰਭਾਲੀ। ਉਸ ਤੋਂ ਬਾਅਦ ਚ ਅਸੀਂ ਬਾਬਾ ਜੀ ਨੂੰ ਉੱਥੇ ਮਿਲੇ ਅਰਦਾਸ ਬੇਨਤੀ ਵਿੱਚ, ਤੇ ਨਾਲ ਹੀ ਸਾਡੇ ਨਾਲ ਸਾਡੀਆਂ ਹੋਰ ਸੰਗਤਾਂ, ਸਾਡੇ ਜਗਤਾਰ ਭਾਜੀ ਜੀ ਹੈਗੇ ਸੀ ਤੇ ਦਲਾਵਰ ਸਿੰਘ ਜੀ ਅੜਕ ਜੀ। ਸੋ ਆਪਾਂ ਉੱਥੇ ਹਾਜ਼ਰ ਸਨ ਤੇ ਅਸੀਂ ਬਾਬਾ ਜੀ ਨੂੰ ਦੱਸਿਆ ਸਾਡੇ ਪਿੰਡ ਮੱਲਪੁਰ ਪੱਥਰ ਬਹੁਤ ਜ਼ਿਆਦਾ ਹੈਗੇ ਆ। ਸੋ ਬਾਬਾ ਜੀ ਇੱਥੇ ਦੇਖਣ ਆਏ, ਉਹਨਾਂ ਨੇ ਉਸ ਤੋਂ ਬਾਅਦ 'ਚ ਉਹਨਾਂ ਨੇ ਹੁਕਮ ਕਰਤਾ ਸਾਰਿਆਂ ਸੰਗਤਾਂ ਨੂੰ, ਇਲਾਕੇ ਦੇ ਸੰਗਤਾਂ ਨੂੰ।
ਕਹਿੰਦੇ ਕੱਲ ਦੇ ਮੁਕਾਬਲੇ ਅੱਜ ਟਰਾਲੀਆਂ ਜ਼ਿਆਦਾ ਆ ਰਹੀਆਂ।
ਬਹੁਤ ਜ਼ਿਆਦਾ ਆ ਰਹੀਆਂ। ਹਾਂਜੀ ਹਾਂਜੀ, ਸਾਡੀ ਅੱਜ ਜਿਹੜੀਆਂ ਟਰਾਲੀਆਂ ਵੀ ਬੱਤੀ ਵਾਲਿਆਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੀਆਂ ਪਿੰਡ ਦੇ ਟਰਾਲੀਆਂ ਇੱਥੇ ਪਹੁੰਚੀਆਂ। ਸੋ ਵੱਡਾ ਧੰਨਵਾਦ ਕਰਦੇ ਹਾਂ ਉਹਨਾਂ ਦਾ। ਸੋ ਸਾਧ ਸੰਗਤ ਜੀ, ਇਹ ਨਿਰੰਤਰ ਸੇਵਾ ਚੱਲੀ ਜਾਣੀ ਆ। ਜੋ ਪੰਜਾਬ ਵਿੱਚ ਵੱਡੀਆਂ ਤਰਾਸਦੀਆਂ ਆ ਰਹੀਆਂ, ਪੰਜਾਬੀ ਪੰਜਾਬੀਆਂ ਨਾਲ ਹਮੇਸ਼ਾ ਡਟ ਕੇ ਖੜਾ ਹੈਗਾ। ਸੋ ਜੇ ਕਿਤੇ ਹੋਰ ਦੇ ਅ, ਇਲਾਕੇ ਵਿੱਚ ਇੱਦਾਂ ਦੇ ਹੜ੍ਹ ਆਉਂਦੇ ਤਾਂ ਭੁੱਖੇ ਸਾਰੇ ਮਰ ਜਾਣੇ। ਪੰਜਾਬੀਆਂ ਦਿਲ ਖੋਲ ਕੇ ਲੰਗਰ ਸੇਵਾ ਭੇਜੀ ਆ। ਸੋ ਸਾਰੇ ਇਲਾਕੇ ਦੇ ਅ- ਸੰਗਤਾਂ ਦਾ ਵੱਡਾ ਧੰਨਵਾਦ ਜਿਹੜੇ ਟਰਾਲੀਆਂ ਕੱਢ ਕੇ ਮੇਰੇ ਵੀਰ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਅਤੇ ਪਿੰਡ ਮੱਲਪੁਰ, ਹੋਰ ਵੀ ਜਿੰਨੇ ਵੀ ਸ- ਆਪਣੇ ਇੱਥੇ ਸਹਿਯੋਗੀ ਆ, PB ਬੱਤੀ ਵਾਲੇ ਆ, ਅਸੀਂ ਇਹਨਾਂ ਨੂੰ ਇੰਨੀ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਆਈਏ। ਆਪਾਂ ਇੱਥੋਂ ਪਿੱਲਰ ਲੱਦ ਕੇ ਉਹ ਦਰਿਆ ਦਾ ਬੰਨ੍ਹ ਮੋੜੀਏ ਆਪਾਂ ਪਰੇ ਨੂੰ। ਉੱਥੇ ਕੰਮ ਦੇ ਬਹੁਤ ਜ਼ਿਆਦਾ ਜੀ।
ਜੀ।
ਹਾਂਜੀ, ਕੰਮ ਦੇ ਜਿੱਦਾਂ ਆਪਾਂ ਇੱਥੋਂ ਟਰਾਲੀਆਂ ਜਾਣਗੀਆਂ, ਉਸ ਹਿਸਾਬ ਨਾਲ ਹੀ ਕੰਮ ਹੋਣਾ ਜੀ।
ਟਰਾਲੀਆਂ ਆਈ ਜਾਂਦੀਆਂ ਜੀ ਇਸ ਟਾਈਮ ਟਰਾਲੀਆਂ?
ਟਰਾਲੀਆਂ ਅੱਜ ਕੱਲ੍ਹ ਦੀ ਤਾਦਾਦ ਨਾਲੋਂ ਅੱਜ ਜ਼ਿਆਦੀਆਂ ਵਾ।
ਠੀਕ ਹੈ ਜੀ।
ਹਾਂਜੀ, ਬਾਕੀਆਂ ਨੂੰ ਅਪੀਲ ਹੈ ਕਿ ਇੱਥੇ ਆਪਾਂ ਹੁੰਮ ਹੁਮਾ ਕੇ ਪਹੁੰਚੀਏ।
ਤੇ ਬਾਕੀਆਂ ਨੂੰ ਵੀ ਅਪੀਲ ਆ ਕਿ ਵੱਧ ਤੋਂ ਵੱਧ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਦੀਪਾ, ਪਿੰਡ ਨੰਗਲ ਜੱਟਾਂ ਤੋਂ।
ਜਿਸ ਤਰ੍ਹਾਂ ਸਾਰੇ ਇਲਾਕੇ ਨੂੰ ਪਤਾ ਹੀ ਆ ਕਿ ਬੁਰਜ ਟਹਿਲਦਾਸ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਬੰਨ੍ਹ ਦਾ, ਪਰ ਸਾਡੀ ਸਾਰੇ ਇਲਾਕੇ ਦੀ ਖੁਸ਼ਕਿਸਮਤੀ ਇਹ ਬੰਨ੍ਹ ਟੁੱਟਣ ਦੇ ਬਾਵਜੂਦ ਵੀ ਬਾਬਿਆਂ ਦੀ ਮਿਹਰ ਰਹਿ ਗਈ ਵੀ ਉਹ ਪਾਣੀ ਬਾਹਰ ਨਹੀਂ ਆਇਆ ਤੇ ਸਾਡਾ ਸਾਰਾ ਇਲਾਕਾ ਜੀਂਦਾ ਵਸਦਾ ਰਹਿ ਗਿਆ ਜੀ। ਤੇ ਹੁਣ ਉੱਥੇ ਕਿਲ੍ਹਾ ਆਨੰਦਗੜ੍ਹ ਬਾਬਿਆਂ ਵਾਲੇ ਬਾਬਿਆਂ ਦੀ ਸੇਵਾ ਚੱਲ ਰਹੀ ਹੈ ਜੀ, ਜੋ ਅਸੀਂ ਅੱਜ ਪੱਥਰ ਲੈਣ ਆਏ ਸੀਗੇ। ਮੇਰੀ ਸਾਰੇ ਯੂਥ ਨੂੰ ਅਪੀਲ ਆ ਵੀ ਜਿੰਨੀ ਵੀ ਵੱਧ ਚੜ੍ਹ ਕੇ ਉੱਦਮ ਕਰ ਸਕਦੇ ਆ, ਸੇਵਾ ਕਰ ਸਕਦੇ ਆ, ਟਰਾਲੀਆਂ ਲੈ ਕੇ ਆਓ, ਇੱਥੋਂ ਪੱਥਰ ਲੈ ਕੇ ਜਾਓ। ਉੱਥੇ ਸੇਵਾਦਾਰਾਂ ਦੀ ਬਹੁਤ ਲੋੜ ਆ, ਸੇਵਾਦਾਰ ਪਹੁੰਚਣ। ਤੇ ਜਿਹੜੇ ਵੀ ਕੋਈ ਐਨ ਆਰ ਆਈ ਵੀਰ ਆ ਜਾਂ ਇੱਥੋਂ ਵੀ ਮੇਰੇ ਭਰਾ ਆ, ਮਾਇਆ ਦੇ ਨਾਲ ਸੇਵਾ ਕਰ ਸਕਦੇ ਆ, ਉਹ ਮਾਇਆ ਦੇ ਨਾਲ ਵੀ ਸੇਵਾ ਕਰਨ। ਹਰ ਇੱਕ ਤਰ੍ਹਾਂ ਦੀ ਲੋੜ ਆ ਜੀ ਉੱਥੇ, ਹੈ ਨਾ। ਇੱਦਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਜੀ, ਕਿਹੜੇ ਪਿੰਡ ਤੋਂ ਆਏ ਤੁਸੀਂ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਕੀਰਤ ਸਿੰਘ ਹੈ ਜੀ, ਪਿੰਡ ਨੰਗਲ ਜੱਟਾਂ ਤੋਂ ਜੀ।
ਟਰਾਲੀਆਂ ਲੈ ਕੇ ਸੇਵਾ ਸੇਵਾ ਲਈ ਪਹੁੰਚੇ ਹੋਏ ਨਾ।
ਹਾਂਜੀ ਟਰਾ ਹਾਂਜੀ, ਟਰਾਲੀਆਂ ਦੀ ਸੇਵਾ ਲੈ ਕੇ ਪਹੁੰਚੇ ਹਾਂ। ਪੰਦਰਾਂ ਦਿਨ ਹੋ ਗਏ ਸੇਵਾ ਚੱਲਦੀ ਦੀ ਅਤੇ
ਤੇ ਬਾਕੀ ਜਿਹੜੇ ਸਾਡੇ ਦਰਸ਼ਕ ਹੁਣ ਪਰਿਵਾਰਕ ਮੈਂਬਰ ਦੇਖ ਰਹੇ, ਉਹਨਾਂ ਨੂੰ ਕੀ ਅਪੀਲ ਅਪੀਲ ਕਰਨਾ ਚਾਹੋਗੇ?
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਜੀ, ਵੱਧ ਤੋਂ ਵੱਧ ਸੇਵਾ ਲਈ ਆਓ ਅਤੇ ਟਰੈ ਟਰੈਕਟਰ ਟਰਾਲੀਆਂ ਲਿਆਓ ਅਤੇ ਬਾਬਾ
ਹੋਰ ਟਰਾਲੀਆਂ ਦੀ ਹਜੇ ਲੋੜ ਆ, ਸੇਵਾ ਦੀ ਲੋੜ ਆ ਨਾ ਉੱਥੇ ਬ- ਬੁਰਜ ਟਹਿਲਦਾਸ।
ਹਾਂਜੀ ਹਾਂਜੀ, ਮਿੱਟੀ ਦੀ ਵੀ ਲੋੜ ਆ ਜੀ ਅਤੇ ਆਪਣੇ ਬੋਰਿਆਂ ਦੀ ਵੀ ਲੋੜ ਆ ਮਿੱਟੀਆਂ ਦੀ, ਅਤੇ ਹੁੰਮ ਹੁਮਾ ਕੇ ਪਹੁੰਚੋ, ਸਾਰੇ ਸੇਵਾ ਕਰੋ।
ਜੀ ਜੀ, ਕੀ ਕਹਿੰਦੇ?
ਆਹ ਸੇਵਾ ਬਾਬਾ ਜੀ ਸ਼੍ਰੀ ਆਨੰਦਗੜ੍ਹ ਸਾਹਿਬ ਵਾਲੇ ਕਰਾ ਰਹੇ ਆ ਜੀ।
ਜੀ ਜੀ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਸਦਕਾ ਹੀ ਆ ਜੀ, ਉਹਨਾਂ ਨੇ ਬੜਾ ਉੱਥੇ ਆਪਣਾ ਕੀਤਾ ਹੋਇਆ।
ਹਾਂਜੀ। ਹਾਂਜੀ ਹਾਂਜੀ ਉਹਨਾਂ ਦੇ ਉਹਨਾਂ ਦਾ ਹੀ ਸਦਕਾ ਹੈ ਜੀ। ਹਾਂਜੀ, ਤੇ ਉਹਨਾਂ ਨੇ ਸਹਿਯੋਗ ਨਾਲ ਆਪਾਂ ਆਏ ਆ ਜੀ।
ਹਾਂਜੀ ਹਾਂਜੀ।
ਹੋਰ ਵੀ ਭਰਾਵਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਹੋ ਸਕਦਾ ਆਪਣਾ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ ਤੇ ਆਪਾਂ ਸੇਵਾ ਕਰੀਏ ਭਾਜੀ। ਅੱਠ
ਕਿੰਨੀਆਂ ਅੱਜ ਅੱਜ ਕਿੰਨੀਆਂ ਟਰਾਲੀਆਂ ਆਈਆਂ ਤੁਹਾਡੇ ਪਿੰਡ ਵੱਲੋਂ?
ਇਹ ਨੰਗਲ ਜੱਟਾਂ ਪਿੰਡ ਤੇ ਸਾਡਾ ਨਾਲ ਪਿੰਡ ਕੁਰਦਾ ਜੀ, ਤੇ ਅੱਠ ਟਰਾਲੀਆਂ ਆਈਆਂ ਜੀ ਸਾਡੇ ਪਿੰਡੋਂ, ਦੋਨਾਂ ਪਿੰਡਾਂ ਤੋਂ।
ਤੇ ਹੋਰ ਵੀ ਹੋਰ ਵੀ ਆ ਰਹੀਆਂ ਪਿੱਛੇ ਨਾ?
ਹੋਰ ਵੀ ਬਹੁਤ ਮੁੰਡੇ ਸਾਥ ਦੇ ਰਹੇ ਆ ਜੀ, ਬਹੁਤ ਦੂਰੋਂ ਦੂਰੋਂ ਆ ਰਹੀਆਂ ਟਰਾਲੀਆਂ। ਸ਼੍ਰੀ ਆਨੰਦਗੜ੍ਹ ਸਾਹਿਬ ਤੋਂ ਵੀ ਆਈਆਂ ਸੀ, ਅਨੰਦਪੁਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਵੀ ਟਰਾਲੀਆਂ ਆਈਆਂ, ਤਰਨ ਤਾਰਨ ਏਰੀਆ ਤੋਂ ਵੀ ਟਰਾਲੀਆਂ ਆਈਆਂ ਸੀਗੀਆਂ ਜੀ। ਹਾਂਜੀ।
ਤੋ ਸੋ ਸੋ ਇਹ ਵੀਰ ਸ਼- ਸ਼ਲਾਘਾ ਦੇ ਪਾਤਰ ਨੇ ਕਿ ਨਿਰੰਤਰ ਸੇਵਾ ਕਰ ਰਹੇ ਆ। ਅਸੀਂ ਵੀ ਆਪਣੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਆਓ, ਕਿਉਂਕਿ ਪੱਥਰ ਇੱਥੇ ਮੈਂ ਦੇਖ ਸਕਦਾ ਬੜੀ ਕੁਆਂਟੀਟੀ ਦੇ ਵਿੱਚ ਆ ਤੇ ਬੁਰਜ ਟਹਿਲਦਾਸ ਬਹੁਤ ਜ਼ਿਆਦਾ ਜ਼ਰੂਰਤ ਹੈ ਪੱਥਰਾਂ ਦੀ, ਮਿੱਟੀਆਂ ਦੇ ਵੀ। ਤੇ ਵੀਰ ਜਿੰਨੇ ਵੀ ਹੋ ਸਕੇ ਟਰਾਲੀਆਂ ਲੈ ਕੇ ਵੱਧ ਤੋਂ ਵੱਧ ਮੱਲਪੁਰ ਅੜਕਾ ਪਹੁੰਚੋ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।